ਮੇਤੇ 19 ਅਤੇ 20 ਜੂਨ ਦੀ ਦਰਵੈਨੀ ਰਾਤ ਨੂੰ ਇੱਥੇ ਐਚ ਆਈਜੀ ਜਿਹੜੇ ਕਲੋਨੀ ਤੇ ਮਕਾਨ ਨੰਬਰ 1295 ਫੇਜ ਨੰਬਰ 1 ਮਾਡਲ ਟਾਊਨ ਬਠਿੰਡਾ ਵਿਖੇ ਸ੍ਰੀ ਸੁਨੀਲ ਕੁਮਾਰ ਜੀ ਦੇ ਘਰ ਵਿੱਚੋਂ ਤਕਰੀਬਨ ਉਹਨਾਂ ਨੂੰ ਪਤਾ ਲੱਗਿਆ ਵੀ 3 ਵਜੇ ਤੇ ਲਗਭਗ ਇੱਕ ਬਹੁਤ ਵੱਡੀ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਸੀ ਜਿਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸੋਨੇ ਦੇ ਗਹਿਣੇ ਤੇ ਨਗਦੀ ਤੇ ਉਹਨਾਂ ਦਾ ਪਾਸਪੋਰਟ ਤੇ ਇੱਕ ਬੈਗ ਦੇ ਵਿੱਚੋਂ ਕਾਫੀ ਜਿਹੜਾ ਡਾਕੂਮੈਂਟਰੀ ਤੇ ਹੋਰ ਸਮਾਨ ਉਹ ਚੋਰੀ ਹੋ ਗਿਆ ਸੀ ਤੇ ਜਿਹਦੇ ਸਬੰਧੇ ਅਸੀਂ ਪੁਲਿਸ ਵੱਲੋਂ ਮਕਦਮਾ ਨੰਬਰ 162 ਮਿਤੀ 22 2025 ਅੰਡਰ ਸੈਕਸ਼ਨ 305ਏ 3314 ਬੀ ਐਨਐਸ ਜਿਹੜੀ ਪੁਰਾਣੀ 457380 IPC ਦੇ ਅਧੀਨ ਥਾਣਾ ਸਿਵਲ ਲਾਈਨ ਚ ਵਿਖੇ ਮੁਕਦਮਾ ਦਰਜ ਕੀਤਾ ਗਿਆ ਸੀ ਇਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਮਨੀਤ ਕੌਂਡਲ ਜੀ ਦੇ ਦਿਸ਼ਾ ਨਿਰਦੇਸ਼ ਦੇ ਅਨਸਾਰ ਤੇ ਇਸ ਮੁਕਦਮੇ ਦੀ ਸਾਡੇ ਪੁਲਿਸ ਮੁਲਾਜ਼ਮਾਂ ਦੁਆਰਾ ਐਸਐਚਓ ਹਰਜੋਤ ਸਿੰਘ ਮਾਨ ਦੁਆਰਾ ਤੇ ਇਹਨਾਂ ਦੀ ਟੀਮ ਦੇ ਵਿੱਚ ਸਪੈਸ਼ਲ ਜਿਹੜਾ ਹੌਲਦਾਰ ਮਨਜੀਤ ਸਿੰਘ ਦੁਆਰਾ ਟੈਕਨੀਕਲ ਤਰੀਕੇ ਦੇ ਨਾਲ ਤੇ ਦੂਸਰਾ ਜਿਹੜਾ ਮੁਖਬਰ ਖਾਸ ਦੀ ਤਲਾਹ ਦੇ ਅਨਸਾਰ ਇਸ ਵਿੱਚੋਂ ਜਿਸ ਵਿਅਕਤੀ ਨੇ ਇਹ ਚੋਰੀ ਕੀਤੀ ਸੀ ਉਹਨੂੰ ਅਸੀਂ 48 ਘੰਟੇ ਚੋਰੀ ਹੋਣ ਤੋਂ 48 ਘੰਟੇ ਦੇ ਅੰਦਰ ਅੰਦਰ ਇੱਕ ਕਾਰ ਸਮੇਤ ਕਾਬੂ ਕਰਕੇ ਜਿਹੜਾ ਚੋਰੀ ਕੀਤਾ ਸਮਾਨ ਜਿਹਦੇ ਵਿੱਚੋਂ ਤਕਰੀਬਨ 20 ਟੋਲੇ ਸੋਨੇ ਦੇ ਗਹਿਣੇ ਜਿਨ੍ਹਾਂ ਵਿੱਚੋਂ ਇੱਕ ਤਿੰਨ ਜਿਹੜੀ ਤਿੰਨ ਚੈਨ ਸੋਨਾ ਤਕਰੀਬਨ 52 ਗ੍ਰਾਮ ਚਾਰ ਚੂੜੀਆਂ ਸੋਨਾ 60 ਗ੍ਰਾਮ ਤੇ ਦੋ ਗਜਰੇ ਸੋਨਾ 34 ਗ੍ਰਾਮ ਦੋ ਵੱਡੇ ਗਜਰੇ ਸੋਨਾ 50 ਗ੍ਰਾਮ ਤੇ ਇੱਕ ਚਾਂਦੀ ਦੀ ਮੂਰਤੀ ਸਿੱਕਾ ਟਾਈਪ 50 ਗ੍ਰਾਮ ਤੇ ਚਾਰ ਚਾਂਦੀ ਦੇ ਸਿੱਕੇ ਤੇ ਹੋਰ ਉਹਦੇ ਵਿੱਚ ਇੱਕ ਉਹਨਾਂ ਦੀ ਜਿਹੜੀ ਘਰ ਦੇ ਵਿੱਚੋਂ 우ਸ਼ਾ ਰਾਣੀ ਜੀ ਆ ਉਹਨਾਂ ਦਾ ਪਾਸਪੋਰਟ ਤੇ ਉਹਨਾਂ ਦੇ ਕੁਝ ਸਨਾਖਤੀ ਕਾਰਡ ਤੇ ਉਹਨਾਂ ਦਾ ਇੱਕ ਜਿਹੜਾ ਹੈਂਡੀਕੈਂਪ ਦਾ ਸਰਟੀਫਿਕੇਟ ਤੇ ਇੱਕ ਵੱਡਾ ਪਰਸ ਤੇ ਇੱਕ ਹੋਰ ਛੋਟਾ ਪਰਸ ਉਹ ਜਿਹੜਾ ਚੋਰੀ ਹੋਇਆ ਸੀ ਸਮਾਨ ਉਹ ਅੱਜ ਅਸੀਂ 24 48 ਘੰਟੇ ਦੇ ਅੰਦਰ ਅੰਦਰ ਬਰਾਮਦ ਕਰਕੇ ਇਹ ਇੱਕ ਚੋਰ ਸੀ ਸੰਜੂ ਪੁੱਤਰ ਕਾਕਾ ਸਿੰਘ ਵਾਸੀ ਦੰਗਾ ਦੰਗਾ ਕਲੋਨੀ ਬਠਿੰਡਾ ਦੇ ਪਾਸੋਂ ਅਸੀਂ ਬਰਾਮਦ ਕੀਤਾ ਕਿੰਨੇ ਦੋਰੇ ਸੋਨਾ ਸੀ ਇਹ ਜਿਹੜਾ ਸੋਨਾ ਹੈ तकरीबन 20 ਟੋਲੇ ਦੇ ਲਗਭਗ ਸੋਨਾ ਸੋਨੇ ਦੇ ਗਹਿਣੇ ਇਹ ਚੋਰੀ ਕਿਵੇਂ ਹੋਈ ਕਿਸ ਤਰ੍ਹਾਂ ਹੋਈ ਇਹ ਚੋਰੀ ਘਰ ਦੇ ਵਿੱਚੋਂ ਰਾਤ ਸਮੇਂ ਜਦੋਂ ਪਰਿਵਾਰ ਸੁੱਤਾ ਹੋਇਆ ਸੀਗਾ ਤੇ ਇਹ ਸੰਜੂ ਉਹਨਾਂ ਦੇ ਘਰ ਦੇ ਵਿੱਚੋਂ ਘਰ ਦੇ ਵਿੱਚ ਦਾਖਲ ਹੋ ਕੇ ਦਰਵਾਜ਼ਾ ਤੋੜ ਕੇ ਤੇ ਅੰਦਰ ਦਾਖਲ ਹੋ ਕੇ ਤੇ ਕਮਰੇ ਦੇ ਵਿੱਚੋਂ ਉਹਨਾਂ ਦਾ ਇਹ ਬੈਗ ਦੇ ਵਿੱਚ ਇੱਕ ਲੀਡ ਚ ਬੈਗ ਦੇ ਵਿੱਚ ਇਹ ਸਾਰਾ ਸਮਾਨ ਰੱਖਿਆ ਹੋਇਆ ਸੀ ਤੇ ਉਹ ਇਹ ਚੋਰੀ ਕਰਕੇ ਲੈ ਗਿਆ ਸੀ ਜੋ ਭੇਜੀ ਸੀ ਹੈ ਅਕਤੀ ਵੀ ਦੱਸੀ ਜਾ ਰਹੀ ਹੈ 50000 ਰੁਪਏ ਦੇ ਲਗਭਗ ਨਕਦੀ ਵੀ ਸੀ ਇਹ ਹਾਂਜੀ ਬਰਾਮਦ ਕੀ ਕਿੰਨੀ ਹੋਈ ਬਰਾਮਦ ਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ 20 ਟੋਲੇ ਸੋਨਾ ਤੇ ਬਾਕੀ ਜਿਹੜਾ ਸਮਾਨ ਉਹ ਅਸੀਂ ਬਰਾਮਦ ਕਰ ਲਿਆ ਉਹ ਅਜੇ ਅਸੀਂ ਇਹਨੂੰ ਗ੍ਰਫਤਾਰ ਕੀਤਾ ਤੇ ਹੁਣ ਪੁਲਿਸ ਰਿਮਾਂਡ ਲੈ ਕੇ ਉਹਦੀ ਵੀ ਐਸੀ ਬਰਾਮਦ ਸੀ ਜਾਨ ਸੀ ਜੀ ਇਹ ਸੰਜੂ ਕੰਮ ਕੀ ਕਰਦਾ ਵੀ ਉਹਨੂੰ ਇੰਨਾ ਇਹਨਾਂ ਦੇ ਘਰ ਦਾ ਪੇਤ ਸੀ ਇਹ ਜਿਹੜਾ ਸੰਜੂ ਇਹ ਲੱਗੇ ਤੰਗਾ ਕਲੋਨੀ ਦੇ ਵਿੱਚ ਦਾ ਰਹਿਣ ਵਾਲਾ ਦੱਗਾ ਪੀੜਿਤ ਕਲੋਨੀ ਦਾ ਇਹ ਰਹਿਣ ਵਾਲਾ ਤੇ ਇਹ ਜਿਹੜਾ ਬੇਲਰ ਟਾਈਪ ਨੌਜਵਾਨ ਆ ਪਹਿਲਾਂ ਵੀ ਇਹਦੇ ਤੇ ਚਾਰ ਜਿਹੜੇ ਚੋਰੀ ਦੇ ਸਬੰਧੀ ਮੁਕੱਦਮੇ ਦਰਜ ਆ ਇਕੱਲਾ ਸੀ ਕਿ ਹੋਰ ਵੀ ਇਹਦੇ ਨਾਲ ਨਹੀਂ ਇਹ ਇਕੱਲਾ ਹੀ ਫਿਕਰ ਹੋਇਆ ਤਾਂ ਜੇ ਕਿੰਨੇ ਵਜੇ ਚੋਰੀ ਹੋਈ ਸੀ ਕਿਉਂਕਿ ਘਰ ਦੇ ਘਰ ਵਿੱਚ ਲਾਈਟ ਜੰਗਦੀ ਦੋ ਟਿਕਣ ਲਾਈਟ ਜਗਣੀ ਸੀ ਤੇ ਕਿੰਨੇ ਵਜੇ ਇਹ ਚੋਰੀ ਹੋਈ ਆ ਤੇ 1 ਵਜੇ ਤੋਂ ਲੈ ਕੇ 2 ਵਜੇ ਦੇ ਦਰਮਿਆਨ ਇਹ ਚੋਰੀ ਹੋਈ ਆ ਪਰਿਵਾਰ ਨੂੰ ਰਾਤ 3 ਵਜੇ ਤੜਕੇ ਜਦੋਂ ਪਰਿਵਾਰ ਦਾ ਕੋਈ ਜੀ ਉੱਠਿਆ ਉਹਨਾਂ ਨੂੰ ਲਾਈਟ ਜਗਦੀ ਉਹਨਾਂ ਨੇ ਦੇਖੀ ਤੇ ਉਹਨਾਂ ਨੂੰ ਪਤਾ ਤੜਕੇ 3 ਵਜੇ ਲੱਗਾ ਇਹ ਜਿਹੜਾ ਸੋਨਾ ਜੀ ਨੇ ਆਪਣੇ ਕੋਲ ਪਾਸ ਰੱਖਿਆ ਚੋਰੀ ਕਰਨ ਤੋਂ ਬਾਅਦ ਜਾਂ ਕਿਸ ਨੂੰ ਹੈਂਡ ਓਵਰ ਨਹੀਂ ਇਹਦੇ ਇਹਦੇ ਪਾਸ ਹੀ ਸੀਗਾ ਸੋਨਾ ਫਿਰ ਬੜਾ ਕਿੱਥੇ ਗਿਆ ਇਹ ਅਸੀਂ ਇਹਨੂੰ ਸਾਡੀ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਬੋਹੇ ਤੋਂ ਗ੍ਰਫਤਾਰ ਕੀਤਾ ਸੀ ਸਰ ਜਿਹੜੀ ਇਹ ਗੱਡੀ ਤੁਸੀਂ ਕਹਿ ਰਹੇ ਹੋ ਰਿਕਵਰ ਕੀਤੀ ਹੈ ਇਹਦੀ ਹੈ ਕਿ ਕਿਸੇ ਹੋਰ ਦੀ ਹੈ ਇਹਦੇ ਬਾਰੇ ਹੁਣ ਡਰਾਨੇ ਇਨਵੈਸਟੀਗੇਸ਼ਨ ਅਸੀਂ ਇਹ ਪਤਾ ਲਗਾਵਾਂਗੇ ਵੀ ਇਹ ਗੱਡੀ ਦੀ ਮਾਲਕੀ ਬਾਰੇ ਪਤਾ ਸੀਲ ਕੰਪਨੀ ਗਿਆ ਸੀ ਜਾਂ ਵੈਸੀ ਲੁੱਕ ਗਿਆ ਸੀ ਜੀ ਬੋਹੇ ਬੋਹੇ ਜਿਹੜਾ ਹੈਗਾ ਇਹ ਹਾਂ ਇਹ ਸੇਲ ਕਰਨ ਦੇ ਚੱਕਰ ਦੇ ਵਿੱਚ ਹੀ ਘੁੰਮ ਰਿਹਾ ਸੀ ਥੈਂਕ ਯੂ ਮਤਾਈ ਕੀ ਨਾਮ ਤੁਹਾਡਾ ਮੇਰਾ ਨਾਮ ਸ਼ਰਣੀ ਕਿ ਚੋਰੀ ਹੋਈ ਸੀ ਪੁਲਿਸ ਨੇ ਉਹ ਚੋਰੀ ਲੱਭ ਕੇ ਦਿੱਤਾ ਚੋਰੀ ਦਾ ਸਮਾਨ ਹਾਂ ਬੇਟਾ ਕਿੰਨੀ ਖੁਸ਼ੀ ਹੈ ਮੈਨੂੰ ਬੇਟੇ ਜਿੰਨੀ ਤੁਸੀਂ ਕਹੋਗੇ ਮੈਂ ਉਹਦਾ ਬਿਆਨ ਕਰ ਨਹੀਂ ਸਕਦਾ ਜਦੋਂ ਚੋਰੀ ਹੋ ਗਈ ਸੀ ਕਿੰਨਾ ਕੁ ਸਦਮਾ ਲੱਗਿਆ ਮੈਨੂੰ ਬੇਟੇ ਬਸ ਪੁੱਛਣਾ ਬੇਟੇ ਮੈਂ ਤਾਂ ਟੀਕੇ ਤੇ ਟੀਕੇ ਲਵਾਈਆਂ ਨਹੀਂ ਇਹਦੇ ਦਾ 골ਡ ਸੀਗਾ ਇਹਦੇ ਨਾਲ ਛੋਟੀਆਂ ਜਾਂਦਾਂ ਵੀ ਕੋਈ ਜੁੜੀਆਂ ਸੀ ਮੇਰੀ 55 ਸਾਲ ਨੂੰ ਵਿਆਹ ਬੇਲੇ ਦਾ ਹੀ ਹੈ ਬੇਟੇ ਮੇਰਾ ਮਦਰ ਦੇ ਪਾਈ ਹੋਏ ਸਾਰੇ ਜਿਹੜਾ ਚੋਰ ਤੇ ਦੰਦੇ ਓ ਪੱਲੇ ਨਹੀਂ ਬੇਟੇ ਮੈਂ ਕਿਸੇ ਕਿਵੇਂ ਘਰੇ ਬੜਿਆ ਹੋਇਆ ਬੇਟੇ ਸਾਡੀ ਚੱਲ ਰਹੀ ਸੀਗੀ ਕੰਸਟਰਕਸ਼ਨ ਚੱਲੀ ਹੁੰਦੀ ਹੈ ਉਹ ਨੀਚੇ ਤੱਕ ਖੁੱਲ੍ਹਾਈ ਸੀ ਠੀਕ ਹੈ ਜੀ ਉੱਤੋਂ ਮਿਲ ਕੇ ਸਾਡੀ ਜਿਹੜੀ ਜਾਲੀ ਸੀਗੀ ਤੇ ਅੰਦਰ ਵਿੱਚ ਜੀ ਸੀ ਉਹ ਪਟਾਕੇ ਸੋਖ ਲੱਗੀ ਹੋਈ ਸੀ ਜੀ ਵੀ ਉਹਨੂੰ ਕਰਵਾਇਆ ਪਲਸ ਤਰੇ ਸੀ ਉਹ ਫਿਰ ਹਲੇ ਲੱਗਣਾ ਨਹੀਂ ਸਿੱਖੂ ਸੀ ਉਹ ਮੂਰੇ ਬੇਟੇ ਨਹੀਂ ਕਿ ਕਿੰਨੀ ਜਾਲੀ ਲਾਤੀ ਮੂਰੇ ਸਲੰਡਰ ਰੱਖਤਾ ਤੇ ਵੀ ਚਲੋ ਜਾਲੀ ਬਿੱਲੀ ਤੋਂ ਅਸਲ ਤਾਂ ਸਾਨੂੰ ਬਿੱਲੀ ਦਾ ਡਰ ਸੀ ਵੀ ਅੰਦਰ ਆ ਗਈ ਚੋਰਾਂ ਬਾਰੇ ਤਾਂ ਚੋਰ ਦੀ ਤਾਂ ਸਾਨੂੰ ਹਈ ਨਹੀਂ ਸੀ ਵੀ ਬਿੱਲੀ ਆ ਗਈ ਸਾਡਾ ਨੁਕਸਾਨ ਕਰ ਜੂ ਕੁਛ ਤੇ ਕੀ ਕਹੋਂਗੇ ਉਸਨੇ ਅਬ 48 ਘੰਟੇ ਬਿਚਿਓ ਚੋਰ ਆ ਗਿਆ ਹਾਂ ਬਟੇ ਕੀ ਕਹਿਣਾ ਚਾਹੋਗੇ ਪੁਲਸ ਜੀ ਮੈਂ ਤਾਂ ਜੀ ਇਹਨਾਂ ਦਾ ਤੁਹਾਨੂੰ ਕਹਤਾ ਵੀ ਧੰਨਵਾਦ ਕਰ ਰਹੀ ਐ ਤੇ ਮੈਂ ਇਹਨਾਂ ਦਾ ਕੁਛ ਵੀ ਨਹੀਂ ਦੇਣ ਦੇ ਸਕਦੀ ਜਿਹੜੇ ਮੇਰੇ ਬੱਚਾ ਦਾ ਮੇਰੇ ਬੱਚੇ ਹੀ ਐ ਇਹ ਪੁਲਸ ਵਾਲੇ ਵੀ ਧੰਨਵਾਦ ਇਹ ਮੇਰਾ ਬੇਟਾ ਛੋਟਾ ਉਹ ਵੱਡੇ ਐ ਮੇਰੇ ਜਿਨ੍ਹਾਂ ਨੇ ਮੈਨੂੰ ਇੰਨੀ ਮੇਰੀ ਮਦਦ ਕਰਕੇ ਤੇ ਮੇਰਾ ਸਮਾਂ ਮੈਨੂੰ ਮਾਂ ਦੇ ਰੂਪ ਦੇ ਵਿੱਚ ਬਣ ਕੇ ਇਹਨਾਂ ਉਹਨਾਂ ਨੇ ਇਹ ਕਿ ਅਸੀਂ ਕਹਿੰਦੇ ਡੀਐਸਪੀ ਨੇ ਕਹਿੰਦੇ ਮਾਤਾ ਜੀ ਸਾਨੂੰ ਤੁਸੀਂ ਮਾਂ ਦਿੱਸਰੀ ਹੋ ਸਾਨੂੰ ਮਾਂ ਦਿਸਦੇ ਸੀ ਸੋਡਾ ਕਰਾਂਗੇ ਤੁਸੀਂ ਹੌਸਲਾ ਰੱਖੋ ਠੀਕ ਦੇਖ ਫੋਟੋ ਕੀ ਨਾਮ ਹੈ ਸੁਨੀਲ ਕੁਮਾਰ ਗੁਪਤਾ ਜੀ ਸੁਨੀਲ ਕੁਮਾਰ ਜੀ ਜਿਹੜੀ ਚੋਰੀ ਹੋਈ ਸੀ ਪਹਿਲਾਂ ਤਾਂ ਚੋਰੀ ਹੋਈ ਕਦੋਂ ਸੀ ਕਿਵੇਂ ਹੋਈ ਇਹ ਚੋਰੀ ਹੋਈ ਹੈ ਜੀ ਮੈਂ 12:30 ਵਜੇ 19 ਤਰੀਕ ਨੂੰ 20 ਹੋ ਗਈ ਸੀ 20 ਤਰੀਕ ਨੂੰ ਸਵੇਰੇ 12:30 ਵਜੇ ਮੈਂ ਮਤਲਬ ਚਰਾਗ ਸੀਗੇ ਦੁਆ ਸਲਾਮ ਕਰਕੇ ਮੈਂ ਸੁੱਤਾ ਜੀ ਉਸ ਤੋਂ ਬਾਅਦ 2:00 ਵਜੇ ਮੰਮੀ ਉੱਠੇ ਮੈਂ ਲਾਈਟਾਂ ਜਗ ਰਹੀਆਂ ਸੀ ਘਰ ਦੀਆਂ ਸਾਰੀਆਂ ਮੰਮੀ ਨੂੰ ਆਇਆ ਸੀ ਕਿਉਂਕਿ ਸਾਡੇ ਘਰ ਕੰਸਟਰਕਸ਼ਨ ਨੇ 13 ਮਹੀਨੇ ਹੋ ਗਏ ਚੱਲਦੇ ਨੂੰ ਜੀ ਅਸੀਂ ਨਾ ਲਾਈਟਾਂ ਛੱਡ ਲੰਨੇ ਆ ਤੁਰਦੇ ਫਿਰਦੇ ਰਹਿੰਨੇ ਅੱਧੇ ਪੌਣੇ ਘੰਟੇ ਬਾਅਦ ਦੇਖਦੇ ਚੈੱਕ ਕਰਦੇ ਰਹਿੰਨੇ ਵੀ ਕੋਈ ਮਤਲਬ ਐਦਾਂ ਦੀ ਵਾਰਦਾਤ ਕਦੇ ਵੀ ਨਹੀਂ ਹੋਈ ਮੇਰੇ ਘਰੇ ਕਿੰਨੀ ਮਿਸਤਰੀ ਆ ਕੇ ਮਜ਼ਦੂਰ ਲਾ ਕੇ ਚਲੇ ਗਏ ਤਾਂ ਉਹ ਕਿਆ ਹੋਇਆ ਵੀ 12:30 ਮੈਂ ਸੋਇਆ ਮੈਂ ਕਿਹਾ ਚਲੋ ਹੁਣ ਮੈਂ ਕਰਦਾ ਤੇ 2 ਵਜੇ ਮੰਮੀ ਨੇ ਦੇਖਿਆ ਲਾਈਟ ਜਗੀ ਐ ਇਹਨਾਂ ਨੇ ਸੋਚਿਆ ਵੀ ਮੈਂ ਹੁਣੀ ਸੁੱਤਾ ਵੀ ਚਲ ਮੈਂ ਜਗਾਤੀ ਹੋਣੀ ਐ ਵੀ ਅਸੀਂ ਜਗਾਉਂਦੇ ਹੀ ਰਹਿੰਨੇ ਆ ਪਰ ਜਦੋਂ ਮੈਂ 3 ਵਜੇ ਉੱਠ ਕੇ ਦੇਖਿਆ ਵੀ ਲਾਈਟ ਮੰਮੀ ਦੇ ਤਮ ਮਮਾ ਹੜਬੜਾ ਕੇ ਐਕਚੁਅਲੀ ਕੀ ਹੈ ਮੰਮੀ ਪਰ ਸ ਹਮੇਸ਼ਾ ਆਪਣੇ ਕਨਸਟਡੀ ਚ ਰੱਖ ਦਿੰਦੇ ਸੀ ਉਸ ਦਿਨ ਮਮਮੀ ਤੋਂ ਮੈਂ 1000 ਰੁਪਏ ਲਿਆ ਸੀ ਮੈਂ ਮਿਸਟਰੀਨ ਦੇਣਾ ਸੀ ਮੈਂ ਕਿਹਾ ਮਮਾ 1000 ਰੁਪਏ ਦੀ ਉਹ ਕਦੇ ਕੁਦਰਤੀ ਮੰਮੀ ਆਪਣੇ ਵਾਲੇ ਕਮਰੇ ਚ ਬੈੱਡ ਤੇ ਰੱਖ ਕੇ ਭੁੱਲ ਗਈ ਦਿਮਾਗੋਂ ਨਿਕਲ ਗਿਆ ਨਾਂ ਦੀ ਵੀ ਮੈਂ ਮੇਰਾ ਪਰਸ ਉਹ ਤੋਂ ਮੰਮੀ ਹੜਬੜਾ ਕੇ ਫਟਾਫਟ 3 ਬਜੂ ਤੇ ਕਹਿੰਦੇ ਮੇਰਾ ਦਾ ਕਦੇ ਪਰਸ ਪਿਆ ਸੀ ਉੱਥੇ ਭੱਜ ਕੇ ਫਟਾਫਟ ਮੈਂ ਜ਼ਿੰਦਗੀ ਚ ਉਹਨਾਂ ਨੂੰ ਭੱਜਦੇ ਨਹੀਂ ਦੇਖਿਆ ਕਿਉਂਕਿ ਹੈਂਡੀਕੈਪ ਐ ਫਟਾਫਟ ਉਧਰ ਭੱਜ ਦੱਬ ਕੇ ਵਜੇ ਜੀ ਜਾ ਕੇ ਬਸੇ ਤਾਂ ਉੱਚੀ ਚੀਕਾ ਮਾਰਨ ਲੱਗੇ ਜ ਪਿੱਟਣ ਲੱਗ ਗਈ ਮਤਲਬ ਐ ਸਮਝੋ ਵੀ ਦਿਮਾਗ ਤੇ ਬੋਝ ਪੈ ਗਿਆ ਫਿਰ ਮੈਂ ਗਵਾਂਡਿਆਂ ਨੂੰ ਜਗਾਇਆ ਸਾਰੇ ਗਵਾਂਡਿਆਂ ਨੇ ਆ ਕੇ ਮੇਰੀ ਮਦਦ ਨੂੰ ਸੰਭਾਲਿਆ ਵੀ ਵੀ ਮੇਰੀ ਤਾਂ ਦਸਾਂ ਨੌਆਂ ਦੀ 55 ਸਾਲ ਦੇ ਮੇਰੀ ਮਾਂ ਦੇ ਮੇਰੀ ਸੱਸ ਦੇ ਗਹਿਣੇ ਵੀ ਮੇਰੇ ਤਾਂ ਕਾਕਾ ਗਏ ਸਾਰਾ ਕੁਝ 50000 ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦਾ ਬੜੀ ਜਲਦੀ ਉਹਨਾਂ ਬਹੁਤ ਐਸਐਸਪੀ ਮੈਡਮ ਦੇ ਅਸੀਂ ਦਿਲੋਂ ਧੰਨਵਾਦ ਆ ਵੀ ਸਾਨੂੰ ਸਾਡੇ ਜ਼ਿਲ੍ਹੇ ਨੂੰ ਇੰਨੇ ਅੱਛੇ ਮਤਲਬ ਮੈਡਮ ਮਿਲੇ ਹੈ ਵੀ ਜ਼ਿਲ੍ਹੇ ਦੀਆਂ ਮਤਲਬ ਵਾਰਦਾਤਾਂ ਨੂੰ ਘਟੀਆਂ ਹੈ ਇਹੋ ਜਿਹੀ ਕੰਮ ਹੋ ਰਿਹਾ ਤਾਂ ਇਹਦੇ ਨਾਲ ਤਾਂ ਲੱਗ ਰਿਹਾ ਵੀ ਬਠਿੰਡਾ ਸੇਫ ਹੈ ਅਸੀਂ ਇਹ ਗੱਲ ਕਾਹਾਂਗੇ ਬਾਕੀ ਅਸੀਂ ਵੀ ਮਮੈਂ ਮੈਂ ਉਹਦੋਂ 50000 ਰੁਪਏ ਕਢਾ ਕੇ ਲਿਆ ਕੇ ਦਿੱਤਾ ਜੀ ਬੈਂਕ ਚ ਮੰਮੀ ਨੂੰ ਪੈਨਸ਼ਨ ਸੀ ਮੰਮੀ ਨੂੰ ਪੈਨਸ਼ਨਰ ਹੈ ਜੀ ਟੀਚਰ ਰਿਟਾਇਰ ਹੋਏ ਆ ਬਸ ਉਹ ਸਾਨੂੰ ਦੁੱਖ ਹੈ ਵੀ ਸਾਡੀ ਦਸਾਂ ਨੋਹਾਂ ਦੀ ਕਮਾਈ ਉਹ ਸਾਡੀ ਮਤਰੂ ਸਾਨੂੰ ਲੱਗਦਾ ਕਈ ਵਾਰੀ ਆਪਾਂ ਜਲਦਬਾਜੀ ਕਰਦੇ ਹੁੰਨੇ ਆਂ ਵੀ ਪੁਲਿਸ ਨੂੰ ਜਲਦੀ ਕਰਨੀ ਚਾਹੀਦੀ ਆ ਕਾਰਵਾਈ ਲੱਗਦਾ ਨਹੀਂ ਸਾਨੂੰ ਯਕੀਨ ਇੰਨਾ ਕਿ ਦਵਾਤਾ ਸੀਗਾ ਕਿ ਮੇਰੇ ਮਦਰ ਥੋੜਾ ਜਿਹਾ ਇਮੋਸ਼ਨ ਸੀਗੇ ਉਹ ਬਰਦਾਸ਼ਤ ਨਹੀਂ ਕਰ پا ਰਹੇ ਸੀ ਅੱਜ ਸਵੇਰੇ ਵੀ ਇੰਜੈਕਸ਼ਨ ਲਵਾ ਕੇ ਸਵਾਇਆ ਇਹਨਾਂ ਨੂੰ ਕੱਲ ਵੀ ਰਾਤੀ ਇੰਜੈਕਸ਼ਨ ਲਵਾਇਆ ਗਿਆ ਕਿਉਂਕਿ ਮੇਰੇ ਬੇਟੇ ਡਾਕਟਰ ਆ ਉਹਨਾਂ ਨੇ ਆਪਣੇ ਦੋਸਤ ਨੂੰ ਬੁਲਾ ਕੇ ਟੀਕਾ ਲਵਾਇਆ ਮੇਰੇ ਮਦਰ ਮੇਰੇ ਤਾਂ ਥੋੜਾ ਜਿਹਾ ਰਿਲੈਕਸ ਹੋਏ ਫਿਰ ਫਿਰ ਹੋਣ ਲੱਗ ਜਾਂਦੇ ਸੀਗੇ ਜੀ ਪਰ ਜਲਦਬਾਜੀ ਇਹ ਹੁੰਦਾ ਵੀ ਜਿਹਦੇ ਮਨ ਨੂੰ ਲੱਗੀ ਹੁੰਦੀ ਆ ਉਹਨੂੰ ਐ ਹੁੰਦਾ ਵੀ ਮੇਰਾ ਘੰਟੇ 'ਚ ਹੀ ਕੰਮ ਹੋ ਜੇ ਤਾਂ ਵੀ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾਗਾ ਬਸ ਪਰ ਉਹ ਜਿਵੇਂ 48 ਘੰਟਿਆਂ ਦੇ ਵਿੱਚ ਸੋਲਵ ਕੀਤੀ ਐ ਤੇ ਇੱਕ ਬਸ ਕਹਿ ਰਿਹਾ ਵੀ ਇੱਕ ਚੈਨੀ ਨਹੀਂ ਮਿਲੀ ਤੇ ਜਿਵੇਂ ਕਹਿੰਦੇ ਮੇਰੇ ਦਸਾਂ ਨੌਾਂ ਦੀ ਮੇਰੀ ਪੈਨਸ਼ਨ ਸੀ ਮੇਰੇ ਫਾਦਰ ਦੀ ਪੈਨਸ਼ਨ ਸੀ ਡਾਲਰ ਸੀਗੇ ਜੀ ਬਸ ਉਹ ਨਹੀਂ ਰਿਕਵਰ ਕਰ ਮੈਂ ਬਸ ਕਹਿੰਦਾ ਵੀ ਮੇਰਾ ਰਹਿ ਗਿਆ ਉਹ ਹਜੇ ਵੀ ਮੈਂ ਇਹਨਾਂ ਨੂੰ ਬਹੁਤ ਸਮਝਾਇਆ ਮੈਂ ਕਿ ਮੈਮ ਐਸਐਸਪੀ ਮੈਡਮ ਦੀ ਬਹੁਤ ਜ਼ਿਆਦਾ ਵੱਡੀ ਏਪਲਬਦੀ ਹੈ ਇਹ ਦੂ ਵੱਡੀ 48 ਘੰਟਿਆਂ ਚ ਸੋਲਵ ਨਹੀਂ ਮੰਨ ਲਓ ਨਾ ਹੁੰਦੀ ਤਾਂ ਮੈਨੂੰ ਇਹ ਲੱਗਦਾ ਸੀ ਮੈਂ ਮੇਰੇ ਮਦਰ ਨੂੰ ਹੱਥੋਂ ਖੋ ਲਾਂਗਾ ਸੀ ਵੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ